ਲੰਘੇ ਕੱਲ੍ਹ ਅਸੀਂ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਜਿਹੜਾ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ ਬਾਰਾਂ ਜੂਨ ਨੂੰ, ਜਿਹਦੇ ਵਿੱਚ ਦੋ ਸੌ ਸੱਤਰ ਦੇ ਕਰੀਬ ਲੋਕਾਂ ਦੀ ਮੌਤ ਹੋਈ, ਉਹਦੇ ਬਾਰੇ ਪੰਦਰਾਂ ਸਫ਼ਿਆਂ ਦੀ ਇੱਕ ਰਿਪੋਰਟ ਸਾਹਮਣੇ ਆਈ, ਜਿਹੜੀ ਕਿ ਜਹਾਜ਼ ਹਾਦਸਿਆਂ ਦੀ ਪੜਤਾਲੀਆ ਰਿਪੋਰਟ ਦੇ ਰੂਪ ਦੇ ਵਿੱਚ ਮੰਨੀ ਗਈ ਆ। ਇਹ ਸ਼ੁਰੂਆਤੀ ਰਿਪੋਰਟ ਆ। ਇਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ PILOT ਨੇ ਦੂਜੇ PILOT ਨੂੰ ਕਿਹਾ, ਜਿਹੜੀ ਵੌਇਸ ਰਿਕਾਰਡਰ ਆਈ ਆ, ਜਿਹੜੀ ਕਿ ਕਾਕਪਿਟ ਵਿਚਲੀ ਰਿਕਾਰਡਿੰਗ ਸਾਹਮਣੇ ਆਈ ਆ, PILOT ਨੇ ਦੂਜੇ ਨੂੰ ਕਿਹਾ ਕਿ ਕੀ ਇਹ ਫਿਊਲ ਸਵਿਚ ਤੂੰ ਆਫ ਕੀਤੀ ਆ? ਉਹਨੇ ਗੱਲ ਕਹੀ ਜੀ ਕਿ ਮੈਂ ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ। ਤੇ ਉਸ ਤੋਂ ਬਾਅਦ ਇਹ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਪਰ ਹੁਣ ਇਹਦੀਆਂ ਤਹਿਆਂ ਜਦੋਂ ਖੁਰਚਦੇ ਆ ਤਾਂ ਵਿੱਚੋਂ ਨਵੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਵੀ ਹੋ ਸਕਦਾ ਕਿ ਬੋਇੰਗ ਦੇ ਵੱਲੋਂ ਜਿਹੜਾ ਜਹਾਜ਼ ਆ ਇਹਨੂੰ ਬਚਾਉਣ ਦੇ ਲਈ, ਆਪਣੀ ਇਮੇਜ ਬਚਾਉਣ ਦੇ ਲਈ ਪਾਇਲਟਾਂ ਦੇ ਗਲ ਇਹ ਸਾਰੀ ਗੱਲ ਮੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਵੀ ਭਾਈ ਆਪਾਂ ਉਹਨਾਂ ਦੇ ਪੱਲੇ ਪਾ ਦਿੰਨੇ ਆ, ਹੁਣ ਕਿਹੜਾ ਦੁਨੀਆ ਦੇ ਉੱਤੇ ਹੈਗੇ ਆ। ਕਿਉਂਕਿ ਦੁਨੀਆ ਦੇ ਏਵੀਏਸ਼ਨ ਦੇ ਮਾਹਰ, ਜਿਹੜੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਹਾਜ਼ ਉਡਾਉਣ ਵਾਲੇ ਸਾਬਕਾ PILOT ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇੱਦਾਂ ਕਦੇ ਹੋਇਆ ਹੀ ਨਹੀਂ। ਕਿਸੇ ਨੇ ਇਹ ਗੱਲ ਕਹੀ ਆ ਕਿ ਮੇਰਾ ਪੰਦਰਾਂ ਹਜ਼ਾਰ ਘੰਟੇ ਜਹਾਜ਼ ਚਲਾਉਣ ਦਾ ਤਜਰਬਾ, ਕਿਸੇ ਨੇ ਇਹ ਗੱਲ ਕਹੀ ਆ ਕਿ ਮੈਂ ਲੰਮੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਆ। ਇਹਦੇ ਵਿੱਚ ਗੜਬੜੀ ਤਕਨੀਕੀ ਤੌਰ ਦੇ ਉੱਤੇ ਜਹਾਜ਼ ਦੇ ਵਿੱਚ ਹੋ ਸਕਦੀ ਹੈ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰ ਜੇ ਆਪਾਂ ਇਹ ਗੱਲ ਕਹੀਏ ਵੀ ਪਾਇਲਟਾਂ ਨੇ ਗਲਤੀ ਕਰਤੀ, ਇਹਦਾ ਮਤਲਬ ਇਹ ਹੈ ਜੀ ਕਿ ਅਸੀਂ ਸਹੀ ਗੱਲ ਦੇ ਵੱਲ, ਸਹੀ ਤੱਥਾਂ ਦੇ ਵੱਲ ਜਾਣਾ ਹੀ ਨਹੀਂ ਚਾਹੁੰਦੇ। ਅਸਲ ਦੇ ਵਿੱਚ ਇਹਦੇ 'ਚ ਗੜਬੜੀਆਂ ਹੋਈਆਂ ਕਿੱਥੇ ਆ, ਹੁਣ ਕੱਲੀ ਕੱਲੀ ਗੱਲ ਆ ਜਿਹੜੀ ਉਹ ਫਰੋਲ ਫਰੋਲ ਕੇ ਸਾਂਝੀ ਕਰਦੇ ਆ। ਰਿਪੋਰਟ ਜਿਹੜੀ ਆਈ ਆ ਉਹ ਰਿਪੋਰਟ ਬੜੀ ਹੈਰਾਨ ਕਰਨ ਵਾਲੀ ਆ। ਪਹਿਲਾਂ ਇਹ ਦੱਸ ਦਈਏ ਜੀ ਕਿ ਇਹ ਜਹਾਜ਼ ਜਿਹੜਾ ਕਿ ਅਹਿਮਦਾਬਾਦ ਤੋਂ ਲੰਡਨ ਵੱਲ ਜਾ ਰਿਹਾ ਸੀ, ਇਹ ਪਹਿਲਾਂ ਦਿੱਲੀ ਤੋਂ ਉੱਡ ਕੇ ਅਹਿਮਦਾਬਾਦ ਦੇ ਵੱਲ ਗਿਆ, ਦਿੱਲੀ ਤੋਂ ਅਹਿਮਦਾਬਾਦ ਗਿਆ, ਉੱਥੇ ਕੁਝ ਕੁ ਸਟੇ ਤੋਂ ਬਾਅਦ ਸਵਾਰੀਆਂ ਲੈ ਕੇ ਤੇ ਇਹ ਉੱਡ ਰਿਹਾ ਸੀਗਾ ਜੀ ਲੰਡਨ ਦੇ ਵੱਲ, ਜਿਹੜਾ ਕਿ ਤਿੰਨ ਸਕਿੰਟ ਦੇ ਵਿੱਚ ਕ੍ਰੈਸ਼ ਹੋਇਆ। ਛੇ ਸੌ ਤੇ ਕੁਝ ਫੁੱਟ ਦੀ ਉਚਾਈ ਦੇ ਉੱਤੇ ਜਾ ਕੇ ਇਹ ਡਿੱਗ ਪਿਆ, ਥੱਲੇ ਆਇਆ, ਹੋਸਟਲ ਦੇ ਵਿੱਚ ਵੱਜਿਆ, ਡਾਕਟਰਾਂ ਦੇ ਹੋਸਟਲ ਦੇ ਵਿੱਚ, ਤੇ ਬਾਅਦ ਦੇ ਵਿੱਚ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ, ਕਦੇ ਨਾ ਪੂਰਾ ਹੋਣ ਵਾਲਾ, ਉਹ ਤੁਹਾਨੂੰ ਪਤਾ ਹੀ ਆ। ਪਰ ਜਿਹੜਾ PILOT ਲੈ ਕੇ ਆਇਆ ਇਹਨੂੰ, ਜਿਹੜਾ ਕਿ ਇਹਨੂੰ ਦਿੱਲੀ ਤੋਂ ਅਹਿਮਦਾਬਾਦ ਲੈ ਕੇ ਗਿਆ, ਉਹਨੇ ਅਹਿਮਦਾਬਾਦ ਦੇ ਵਿੱਚ ਲੈਂਡ ਕਰਨ ਤੋਂ ਬਾਅਦ ਇਹ ਰਿਪੋਰਟ ਦਿੱਤੀ ਕਿ ਇਹਦੇ ਵਿੱਚ ਤਕਨੀਕੀ ਗੜਬੜੀ ਹੋਣ ਦੇ ਆਸਾਰ ਹਨ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਸਾਰੀ ਚੈਕਿੰਗ ਕੀਤੀ ਗਈ ਜਹਾਜ਼ ਦੀ ਤੇ ਬਵੰਜਾ ਤਰਵੰਜਾ ਮਿੰਟ ਦੇ ਵਿੱਚ ਇਹਨੂੰ ਕਲੀਅਰ ਕਰ ਦਿੱਤਾ ਗਿਆ। ਕਹਿੰਦੇ ਵੀ ਕਲੀਅਰਿੰਗ ਦਿੱਤੀ ਆ, ਇਹ ਜਹਾਜ਼ ਉਡਾਨ ਭਰ ਸਕਦਾ। ਪਰ ਕੀ ਬਵੰਜਾ ਤਰਵੰਜਾ ਮਿੰਟ ਦੇ ਵਿੱਚ ਉਹ ਕੱਲੇ-ਕੱਲੇ ਨੁਕਸ ਦੀ ਪੜਤਾਲ ਕੀਤੀ ਜਾ ਸਕੀ ਸੀ, ਜਿਹੜੀ ਕਿ ਪਹਿਲੇ PILOT ਨੇ ਗੱਲ ਕਹੀ ਆ, ਜਿਹੜੀ ਕਿ ਦਿੱਲੀ ਤੋਂ ਉੱਡੇ ਤੋਂ ਬਾਅਦ ਤੇ ਅਹਿਮਦਾਬਾਦ ਦੇ ਵਿੱਚ ਉਤਰਨ ਤੋਂ ਬਾਅਦ PILOT ਨੇ ਗੱਲ ਕਹੀ ਹੈ ਕਿ ਇਸ ਤਰੀਕੇ ਦਾ ਖਦਸ਼ਾ ਹੈ, ਉਹਦੇ ਵੱਲ ਗੌਰ ਕਹਿੰਦੇ ਧਿਆਨ ਦੇ ਨਾਲ ਨਹੀਂ ਕੀਤੀ ਗਈ, ਇਸ ਕਰਕੇ ਹਾਦਸਾ ਵਾਪਰਿਆ। ਅਸਲ ਦੇ ਵਿੱਚ ਇਹ 'ਚ ਨਾ ਹੁੰਦਾ ਜੀ ਇੱਕ ਚੇਤਾਵਨੀ ਹੁੰਦੀ ਆ ਜਿਹਨੂੰ ਕਹਿੰਦੇ ਜੀ ਸਟੈਬ ਪੌਸ X D C R, S T A B P O S X D C R। ਭਾਵ ਇਹਦਾ ਇਹ ਆ ਕਿ ਜਹਾਜ਼ ਦਾ ਬੈਲੈਂਸ ਦੱਸਣ ਵਾਲਾ ਸੈਂਸਰ ਫੇਲ ਹੋ ਸਕਦਾ ਹੈ।
ਜਹਾਜ਼ ਦਾ ਬੈਲੈਂਸ ਦੱਸਣ ਵਾਲਾ ਸੈਂਸਰ ਫੇਲ ਹੋ ਸਕਦਾ ਹੈ। ਇਹ ਉਸ PILOT ਨੇ ਗੱਲ ਕਹੀ ਸੀ ਟੀਮ ਨੂੰ, ਮੈਨੇਜਮੈਂਟ ਨੂੰ, ਜਿਹੜਾ ਕਿ ਦਿੱਲੀ ਤੋਂ ਅਹਿਮਦਾਬਾਦ ਦੇ ਵਿੱਚ ਇਹ ਜਹਾਜ਼ ਲੈ ਕੇ ਆਇਆ। ਇਹਦਾ ਮਤਲਬ ਕੀ ਆ ਕਿ ਤਕਨੀਕੀ ਅਲਰਟ ਦੇ ਬਾਵਜੂਦ ਇਸ ਜਹਾਜ਼ ਨੂੰ ਲੰਡਨ ਭੇਜਿਆ ਗਿਆ, ਇਸ ਜਹਾਜ਼ ਨੂੰ ਲੰਡਨ ਜਾਣ ਦੇ ਵਾਸਤੇ ਕਲੀਅਰ ਕਰ ਦਿੱਤਾ ਗਿਆ। ਵਿਚਲੀ ਜਾਣਕਾਰੀ ਇਹ ਵੀ ਹੈ ਵੀ ਜਹਾਜ਼ ਦਾ ਹੌਰੀਜੈਂਟਲ ਸਟੈਬਲਾਈਜ਼ਰ, ਭਾਵ ਪਿਚ ਬੈਲੈਂਸ ਬਣਾਉਣ ਵਾਲਾ ਜਿਹੜਾ ਪਿਛਲਾ ਖੰਭ ਆ, ਉਹ ਕਿਹੜੀ ਸਥਿਤੀ ਦੇ ਵਿੱਚ ਹੈ, ਇਹ ਪਤਾ ਲੱਗਦਾ ਜੀ ਕਿ ਸਟੈਬ ਪੌਸ ਐਕਸ ਡੀ ਸੀ ਆਰ ਦੇ ਰਾਹੀਂ, ਯਾਨੀ ਕਿ ਜਹਾਜ਼ ਦਾ ਬੈਲੈਂਸ ਕਿਹੋ ਜਿਹਾ, ਇਹਦੇ ਵਿੱਚ ਕਿੱਥੇ ਜੇ ਕਿਹੜੀ ਤਕਨੀਕੀ ਤੌਰ ਦੇ ਉੱਤੇ ਗੜਬੜੀ ਹੋ ਸਕਦੀ ਹੈ। ਜੇ ਇਹ ਡਾਟਾ ਸਹੀ ਨਾ ਹੋਵੇ, ਜਿਹੜਾ ਕਿ ਉਹਨੇ ਜਾਣਕਾਰੀ ਦਿੱਤੀ ਸੀ, ਜੇ ਇਹ ਡਾਟਾ ਸਹੀ ਨਾ ਹੋਵੇ ਤਾਂ ਆਟੋ PILOT, ਪਿਚ ਕੰਟਰੋਲ ਤੇ ਸਟਾਲ ਪ੍ਰੋਟੈਕਸ਼ਨ ਵਰਗੀਆਂ ਪ੍ਰਣਾਲੀਆਂ ਗਲਤ ਕਮਾਂਡ ਦੇਣ ਲੱਗਦੀਆਂ, ਪਰ ਇਹਨੂੰ ਪਾਸ ਕਰਕੇ ਕਹਿ ਦਿੱਤਾ ਗਿਆ ਵੀ ਭਾਈ ਤੁਸੀਂ ਜਾ ਸਕਦੇ ਹੋ। ਤੇ ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋਵੇ ਕਿ ਇਹ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਇਹ ਜਹਾਜ਼ ਕ੍ਰੈਸ਼ ਹੋ ਗਿਆ। ਹੁਣ ਉਸ ਤੋਂ ਅਗਲੀ ਗੱਲ ਇਹ ਆ, ਇੱਕ ਵੱਜ ਕੇ ਤੇ ਅਠੱਤੀ ਮਿੰਟ ਦੇ ਉੱਤੇ ਇਸ ਜਹਾਜ਼ ਨੇ ਟੇਕ ਆਫ ਕੀਤਾ, ਯਾਨੀ ਕਿ ਪਹਿਲਾਂ ਰਨਵੇ ਦੇ ਉੱਤੇ ਭੱਜਿਆ, ਫਿਰ ਇਹਨੇ ਹੌਲੀ ਹੌਲੀ ਤਾਂਹ ਨੂੰ ਜਾਣਾ ਸ਼ੁਰੂ ਕੀਤਾ। ਇੱਕ ਵੱਜ ਕੇ ਤੇ ਅਠੱਤੀ ਮਿੰਟ ਦੇ ਉੱਤੇ ਇਹਨੇ ਟੇਕ ਆਫ ਕੀਤਾ ਤੇ ਤੀਹ ਸਕਿੰਟ ਦੇ ਵਿੱਚ ਇਹਦੇ ਦੋਵੇਂ ਇੰਜਣ ਬੰਦ ਹੋ ਗਏ। ਗੱਲ ਹੁਣ ਪਹਿਲੀ ਰਿਪੋਰਟ ਦੇ ਵਿੱਚ ਇਹ ਆ ਗਈ ਹੈ ਜੀ ਕਿ ਪਾਇਲਟਾਂ ਦੇ ਕੋਲੋਂ ਸ਼ਾਇਦ ਗਲਤੀ ਹੋ ਗਈ ਹੋਵੇ, ਪਰ ਹੁਣ ਸਵਾਲ ਇਹ ਪੈਦਾ ਹੁੰਦਾ ਵੀ PILOT ਇੱਕ ਦਾ ਇੰਨਾ ਵੱਡਾ ਤਜਰਬਾ ਸਬਰਵਾਲ ਸਾਹਿਬ ਦਾ, ਨਾਲ ਉਹਨਾਂ ਦੇ ਇੱਕ ਹੋਰ ਜਿਹੜਾ PILOT ਸਹਾਇਕ PILOT ਆ, ਇਹਨਾਂ ਦੋਵਾਂ ਨੇ ਕਿਉਂ ਸਵਿਚ ਆਫ ਕੀਤੀ ਹੋਣੀ ਆ? ਹੁਣ ਰਿਪੋਰਟ ਦੇ ਵਿੱਚੋਂ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਆ ਤੇ ਜਿਹੜੀ ਏਅਰਲਾਈਨ PILOT ਐਸੋਸੀਏਸ਼ਨ ਆ, ਉਹਨੇ ਇੱਕ ਹੋਰ ਸਵਾਲ ਖੜਾ ਕੀਤਾ ਕਿ ਜਿਹੜੀ ਇਹ ਪਹਿਲੀ ਰਿਪੋਰਟ ਸਾਹਮਣੇ ਆਈ ਆ ਪੰਦਰਾਂ ਸਫ਼ਿਆਂ ਦੀ, ਇਹ ਮੀਡੀਆ ਦੇ ਵਿੱਚ ਕਿਵੇਂ ਸਾਹਮਣੇ ਆ ਗਈ? ਤੇ ਇਹ ਤਾਂ ਪਹਿਲੀ ਤੇ ਮੁੱਢਲੀ ਰਿਪੋਰਟ ਆ, ਇਹਦੇ ਥੱਲੇ ਕਿਸੇ ਨੇ ਦਸਤਖਤ ਵੀ ਨਹੀਂ ਕੀਤੇ, ਇਹਦੇ ਥੱਲੇ ਕਿਸੇ ਦੇ ਦਸਤਖਤ ਨਹੀਂ, ਇਹ ਮੁੱਢਲੀ ਰਿਪੋਰਟ ਆ, ਇਹ ਮੁਕੰਮਲ ਰਿਪੋਰਟ ਨਹੀਂ, ਫਾਈਨਲ ਰਿਪੋਰਟ ਨਹੀਂ, ਤੇ ਮੀਡੀਆ ਦੇ ਵਿੱਚ ਕਿਵੇਂ ਆ ਗਈ? ਮੀਡੀਆ ਦੇ ਵਿੱਚ ਤਾਂ ਆਊਗੀ ਜੀ ਫਾਈਨਲ ਰਿਪੋਰਟ, ਜਦੋਂ ਭਾਈ ਅਸੀਂ ਸਾਰੀ ਪੜਤਾਲ ਕਰ ਲਈ, ਅਸੀਂ ਸਿੱਟੇ ਦੇ ਉੱਤੇ ਇਸ ਤੇ ਪਹੁੰਚੇ ਹਾਂ। ਪਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹ ਪੰਦਰਾਂ ਸਫ਼ਿਆਂ ਵਾਲੀ ਰਿਪੋਰਟ ਨਸ਼ਰ ਹੋ ਗਈ ਤੇ ਅਖਬਾਰਾਂ ਦੀਆਂ ਐਡੀਆਂ ਐਡੀਆਂ ਵੱਡੀਆਂ ਖਬਰਾਂ ਬਣ ਗਈਆਂ? ਇਹ ਇੱਕ ਬਹੁਤ ਵੱਡਾ ਸਵਾਲ ਆ ਜਿਹੜਾ ਕਿ ਇਸ ਵੇਲੇ ਏਅਰਲਾਈਨ PILOT ਐਸੋਸੀਏਸ਼ਨ ਦੇ ਵੱਲੋਂ ਖੜਾ ਕੀਤਾ ਗਿਆ। ਮੈਂ ਕੁਝ ਕੁ ਨੋਟ ਕੀਤੀਆਂ ਗੱਲਾਂ ਜਿਹੜੀਆਂ ਵੱਖ-ਵੱਖ ਦੁਨੀਆ ਦੇ ਹਿੱਸਿਆਂ ਦੇ PILOT ਆ, ਉਹ ਇਸ ਹਾਦਸੇ ਦੇ ਬਾਰੇ ਜਾਂ ਪਾਇਲਟਾਂ ਦੀ ਗਲਤੀ ਦੀ ਸੰਭਾਵਨਾ ਬਾਰੇ ਕੀ ਗੱਲ ਕਹਿੰਦੇ ਆ। ਇੱਕ ਬੜੀ ਵੱਡੀ ਸ਼ਖਸੀਅਤ ਨੇ ਜਿਨ੍ਹਾਂ ਦਾ ਨਾਮ ਹੈਗਾ ਜੀ ਸਨਤ ਕੌਲ, ਇਹ ਸਾਬਕਾ ਮੈਂਬਰ ਨੇ ਸਿਵਲ ਏਵੀਏਸ਼ਨ ਸੁਰੱਖਿਆ ਪ੍ਰੀਸ਼ਦ ਭਾਰਤ ਦੇ। ਇਹਨਾਂ ਨੇ ਗੱਲ ਕਹੀ ਆ ਕਿ ਜਿਹੜੀ ਵੌਇਸ ਰਿਕਾਰਡਰ ਆ, ਜਿਹੜੀ ਕਿ ਵੌਇਸ ਰਿਕਾਰਡ ਆਈ ਆ ਸਾਹਮਣੇ, ਉਹਦੇ ਵਿੱਚ ਕਿਤੇ ਵੀ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਨਹੀਂ ਆ ਕਿ ਪਾਇਲਟਾਂ ਨੇ ਹੀ ਗਲਤੀ ਕੀਤੀ ਆ ਜਾਂ ਉਹਨਾਂ ਨੇ ਹੀ ਸਵਿਚ ਆਫ ਕੀਤੀ ਆ। ਇੱਕ ਜਣਾ ਦੂਜੇ ਨੂੰ ਕਹਿ ਰਿਹਾ ਵੀ ਤੂੰ ਤਾਂ ਨਹੀਂ ਕੀਤੀ ਤੇ ਦੂਜਾ ਕਹਿ ਰਿਹਾ ਕਿ ਮੈਂ ਨਹੀਂ ਕੀਤੀ, ਤੇ ਇਹਦਾ ਮਤਲਬ ਇਹ ਆ ਕਿ ਦੋਵਾਂ ਨੇ ਹੀ ਨਹੀਂ ਕੀਤੀ। ਫਿਰ ਇਹਦੇ ਵਿੱਚ ਤਕਨੀਕੀ ਖਾਮੀ ਕਿਤੇ ਹੋਰ ਆ, ਨਾ ਕਿ ਇਹਨਾਂ ਪਾਇਲਟਾਂ ਦੀ ਗਲਤੀ ਆ। ਸੋ ਉਹਨੇ ਇਹ ਗੱਲ ਕਹੀ ਹੈ ਜੀ ਕਿ ਇਸ ਸੱਜਣ ਨੇ, ਇਸ ਸ਼ਖਸ ਨੇ, ਸਨਤ ਕੌਲ ਸਾਹਿਬ ਨੇ, ਉਹ ਕਹਿੰਦੇ ਜੀ ਦੇਖੋ ਜਹਾਜ਼ ਦੇ ਇੰਜਣਾਂ ਨੂੰ ਫਿਊਲ ਜਾਣਾ, ਤੇ PILOT ਆਪ ਕਿਉਂ ਕਰਨਗੇ ਜੀ ਕਿਸੇ ਸਵਿਚ ਬੰਦ ਕਰ ਦਈਏ ਤੇ ਭਾਈ ਫਿਊਲ ਆ ਜਿਹੜਾ ਉਹ ਅੰਦਰ ਬੰਦ ਹੋ ਜੇ, ਇੰਜਣ ਤੱਕ ਤੇਲ ਨਾ ਪਹੁੰਚੇ? ਉਹ ਕਹਿੰਦੇ ਵੀ ਤਕਨੀਕੀ ਗੜਬੜੀ ਦੇ ਕਰਕੇ ਕੁਝ ਹੋਇਆ ਹੋ ਸਕਦਾ, ਪਰ ਮੈਂ ਕਦੇ ਇਹ ਦੇਖਿਆ ਨਹੀਂ ਵੀ PILOT ਵੀ ਇਹੋ ਜਿਹਾ ਕੁਝ ਕਰ ਦੇਣ। ਮੈਂ ਅੱਜ ਤੱਕ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਇਹ ਗੱਲ ਨਹੀਂ ਦੇਖੀ। ਇੱਕ ਹੈਗੇ ਨੇ ਜੀ ਐਵੀਏਸ਼ਨ ਕੰਸਲਟੈਂਟ ਨੀਲ ਹੈਂਸਫੋਰਡ। ਨੀਲ ਹੈਂਸਫੋਰਡ ਹੋਰਾਂ ਨੇ ਗੱਲ ਕਹੀ ਆ ਕਿ ਮੈਂ ਨੌ ਏਅਰਲਾਈਨਾਂ ਦੀ ਮੈਨੇਜਮੈਂਟ ਦਾ ਕੰਮ ਕੀਤਾ ਅੱਜ ਤੱਕ, ਮੈਂ ਕਦੇ ਨਹੀਂ ਦੇਖਿਆ ਸੁਣਿਆ ਵੀ ਇਹ ਜਿਹੜੇ ਆ ਆਪੇ ਸਵਿਚ ਬੰਦ ਹੋ ਗਈ ਹੋਵੇ, ਜਿਹੜੀ ਆਪਾਂ ਕਹਿੰਦੇ ਵੀ ਫਿਊਲ ਸਵਿਚ ਆ ਇਹ ਆਫ ਆਪੇ ਹੋ ਗਈ ਹੋਵੇ, ਜਾਂ ਕੋਈ PILOT ਇਦਾਂ ਦਾ ਹੋਊਗਾ ਜਿਹੜਾ ਆਪ ਆਫ ਕਰ ਦੇਵੇ, ਜਾਂ ਇਹ ਗੱਲ ਕਹੀਏ ਕਿ ਉਹਨਾਂ ਦਾ ਮਾਨਸਿਕ ਪੱਧਰ ਨਹੀਂ ਠੀਕ ਸੀ। ਕਹਿੰਦੇ ਵੀ ਇਦਾਂ ਦਾ ਕੁਝ ਹੁੰਦਾ ਨਹੀਂ, ਕਿਉਂਕਿ ਜਦੋਂ ਵੀ ਕਿਸੇ ਜਹਾਜ਼ ਨੂੰ ਲੈ ਕੇ ਜਾਣਾ, ਭਾਵੇਂ ਉਹ ਹੋਣ ਜੀ ਉੱਥੇ ਏਅਰ ਹੋਸਟਸ ਤੇ ਭਾਵੇਂ ਹੋਵੇ ਜੀ ਉੱਥੇ PILOT, ਉਹ ਸਾਰੇ ਕਰੂ ਮੈਂਬਰਾਂ ਦਾ ਪਹਿਲਾਂ ਚੈੱਕਅਪ ਕੀਤਾ ਜਾਂਦਾ ਵੀ ਭਾਈ ਉਹਨਾਂ ਨੇ ਦਾਰੂ ਤਾਂ ਨਹੀਂ ਪੀਤੀ, ਉਹ ਮਾਨਸਿਕ ਤੌਰ ਤੇ ਕਿਵੇਂ ਆ, ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਤਾਂ ਨਹੀਂ ਕੀਤਾਗਾ ਪਿਛਲੇ ਕਈ ਘੰਟਿਆਂ ਦੇ ਵਿੱਚ। ਇਹ ਸਾਰੇ ਫਿੱਟ ਸੀ, ਇਸ ਕਰਕੇ ਹੀ ਇਹਨਾਂ ਨੂੰ ਜਹਾਜ਼ ਲਿਜਾਣ ਦੀ ਇਜਾਜ਼ਤ ਦਿੱਤੀ ਗਈ ਆ। ਫਿਰ ਇੱਕ ਨੇ ਜੀ ਮਾਰਕ ਡੀ ਮਾਰਟਨ, ਇਹ ਸੇਫਟੀ ਐਕਸਪਰਟ ਆ, ਐਵੀਏਸ਼ਨ ਸੇਫਟੀ ਐਕਸਪਰਟ। ਇਹਨਾਂ ਨੇ ਕਿਹਾ ਜੀ ਕਿ ਬੋਇੰਗ ਸੱਤ ਸੌ ਸਤਾਈ ਦੇ ਆਪਰੇਟਰਾਂ ਨੂੰ ਤੁਰੰਤ ਸਾਵਧਾਨ ਹੋਣ ਦੀ ਲੋੜ ਹੈ, ਇਹੋ ਜਿਹਾ ਪਹਿਲਾਂ ਕੁਝ ਨਹੀਂ ਹੁੰਦਾ ਸੀ। ਇਹਨਾਂ ਨੂੰ ਆਪਣੇ ਕੱਲੇ-ਕੱਲੇ ਜਹਾਜ਼ ਦੀ, ਇਹਨਾਂ ਨੂੰ ਆਪਣੇ ਜਿੰਨਾ ਵੀ ਪ੍ਰੋਜੈਕਟ ਆ ਉਹਦੀ ਦੇਖ ਰੇਖ ਕਰਨੀ ਚਾਹੀਦੀ ਆ, ਮੁੜ ਕੇ ਪੜਚੋਲ ਕਰਨੀ ਚਾਹੀਦੀ ਆ। ਉਹਨਾਂ ਨੇ ਆਹ ਗੱਲ ਕਹੀ ਆ। ਮੇਲਸਾ ਚੇਨ ਨੇ ਇੱਕ ਹੋਰ ਗੱਲ ਕਹੀ ਆ, ਇਹ ਐਵੀਏਸ਼ਨ ਸੇਫਟੀ ਮਾਹਰ ਅਮਰੀਕਾ ਦੇ ਵਿੱਚ ਆ। ਇਹਨਾਂ ਨੇ ਕਿਹਾ ਜੀ ਕਿ ਇਹੋ ਜਿਹੇ ਸਵਿਚ ਕਦੇ ਵੀ ਗਲਤੀ ਦੇ ਨਾਲ ਆਫ ਨਹੀਂ ਹੁੰਦੇ, ਯਾਨੀ ਕਿ ਫਿਊਲ ਸਵਿਚ ਕਦੇ ਵੀ ਗਲਤੀ ਨਾਲ ਆਫ ਨਹੀਂ ਹੁੰਦੇ, ਪਹਿਲਾਂ ਖਿੱਚਿਆ ਜਾਂਦਾ ਫਿਰ ਇਹ ਮੂਵ ਹੁੰਦੇ ਆ। ਤੇ ਕਈ ਅਣਸੁਲਝੇ ਸਵਾਲ ਆ ਇਹਦੇ ਪਿੱਛੇ ਜਿਨ੍ਹਾਂ ਦਾ ਕਿ ਹਾਲੇ ਤੱਕ ਉੱਤਰ ਨਹੀਂ ਮਿਲਿਆ। ਮਤਲਬ ਇਹ ਹੈ ਜੀ ਕਿ ਦੁਨੀਆ ਦੇ ਚਾਰਾਂ ਦੀ ਅਸੀਂ ਗੱਲ ਕੀਤੀ, ਚਾਰ ਮਹਾਨ ਵਿਅਕਤੀਆਂ ਦੀ ਗੱਲ ਕੀਤੀ ਆ, ਕੋਈ ਸਾਬਕਾ PILOT ਆ, ਕੋਈ ਐਵੀਏਸ਼ਨ ਐਕਸਪਰਟ ਆ, ਕੋਈ ਮੈਨੇਜਮੈਂਟ ਦੇ ਤੌਰ ਤੇ ਕੰਮ ਕਰਦਾ ਰਿਹਾ। ਉਹਨਾਂ ਨੇ ਗੱਲ ਕਹੀ ਆ ਕਿ ਫਿਊਲ ਸਵਿਚ ਆਫ ਆਪੇ ਕਰ ਜਾਣ, ਇਹਦੇ ਬਾਰੇ ਤਾਂ ਆਪਾਂ ਸੋਚ ਸਕਦੇ ਵੀ ਭਾਈ ਜਹਾਜ਼ ਵਿੱਚ ਤਕਨੀਕੀ ਗੜਬੜੀ ਆ ਗਈ, ਪਰ ਕਿਸੇ PILOT ਨੇ ਕੀਤੇ ਹੋਣ, ਇਹ ਗੱਲ ਕਹਿੰਦੇ ਵੀ ਗਲ ਦੇ ਥੱਲੇ ਨਹੀਂ ਲੰਘਦੀ। ਹੁਣ ਇਹਦੇ ਪਿੱਛੇ ਕਾਰਨ ਇਹ ਵੀ ਮੰਨਿਆ ਜਾ ਰਿਹਾ ਵੀ ਸ਼ਾਇਦ, ਕਹਿਣਾ ਮੈਂ ਸ਼ਾਇਦ ਇਹਦੇ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਕਿ ਬੋਇੰਗ ਸੱਤ ਸੌ ਸਤਾਈ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਚਾਹੁੰਦੇ ਆ ਕਿ ਭਾਈ ਜਿਹੜਾ ਸਾਡਾ ਇਹ ਬੇੜਾ ਇਹ ਪਾਰ ਲੱਗਾ ਰਵੇ, ਇਹ ਜਹਾਜ਼ਾਂ ਦਾ ਬੇੜਾ ਡੁੱਬੇ ਨਾ। ਮੈਨੂੰ ਕੱਲ ਬਹੁਤ ਸਾਰੇ PILOT ਵੀਰਾਂ ਨੇ ਸੁਨੇਹੇ ਵੀ ਭੇਜੇ ਆ, ਵੀਡੀਓ ਦੇ ਥੱਲੇ ਵੀ ਟਿੱਪਣੀਆਂ ਕੀਤੀਆਂ ਕੱਲ ਵਾਲੀ ਵੀਡੀਓ ਦੇ। ਕਿਸੇ ਨੇ ਕਿਹਾ ਜੀ ਕਿ ਮੈਂ ਇੰਨਾ ਸਮਾਂ PILOT ਦੇ ਤੌਰ ਤੇ ਕੰਮ ਕੀਤਾ, ਕਿਸੇ ਨੇ ਕਿਹਾ ਜੀ ਕਿ ਮੈਂ ਇੰਨਾ ਸਮਾਂ PILOT ਦੇ ਤੌਰ ਤੇ ਕੰਮ ਕੀਤਾ, ਕਿਸੇ ਨੇ ਕਿਹਾ ਜੀ ਕਿ ਮੈਨੂੰ ਇਹਦੇ ਬਾਰੇ ਜਾਣਕਾਰੀ ਹੈ, ਬਹੁਤ ਸਾਰੀ ਜਾਣਕਾਰੀ ਹੁੰਦੀ ਵੀ ਹੈ ਵੀਰਾਂ ਨੂੰ, ਸਾਡਿਆਂ ਨੂੰ, ਭੈਣਾਂ ਨੂੰ। ਉਹਨਾਂ ਨੇ ਕਿਹਾ ਜੀ ਕਿ ਇਦਾਂ ਹੋ ਹੀ ਨਹੀਂ ਸਕਦਾ, ਇਹ ਪਾਇਲਟਾਂ ਦੇ ਗਲ ਪਾਈ ਜਾ ਰਹੀ ਸਾਰੀ ਗੱਲ, ਇਹਦੇ ਵਿੱਚ ਸੱਚਾਈ ਕੋਈ ਨਹੀਂ। ਕੋਈ ਵੀ PILOT ਖੁਦ ਨਹੀਂ ਮਰਨਾ ਚਾਹੁੰਦਾ, ਕੋਈ ਵੀ PILOT ਅਣਤਜਰਬੇਕਾਰ ਨਹੀਂ ਹੁੰਦਾਗਾ ਕਿ ਉਹਨਾਂ ਦੇ ਵੱਲੋਂ ਆਪ ਗਲਤੀ ਕੀਤੀ ਜਾਵੇ। ਹਾਂ, ਮਨੁੱਖ ਦੇ ਕੋਲੋਂ ਕਦੇ ਗਲਤੀ ਹੋ ਜਾਂਦੀ, ਪਰ ਇੱਕ ਨੇ ਕਰਤੀ, ਦੂਜਾ ਵੀ ਨਾਲ ਬੈਠਾ, ਇੱਥੇ ਦੋਵੇਂ ਜਾਣੇ ਇੱਕ ਦੂਜੇ ਨੂੰ ਸਵਾਲ ਕਰ ਰਹੇ, ਯਾਰ ਤੂੰ ਤਾਂ ਨਹੀਂ ਐ ਕੀਤਾ, ਉਹ ਕਹਿੰਦੇ ਜੀ ਮੈਂ ਨਹੀਂ ਐ ਕੀਤਾ। ਆ ਤੁਸੀਂ ਦੇਖੋ ਇਹਦੇ ਬਾਰੇ ਟੈਕਨੀਕਲ ਗੱਲਾਂ ਹੋਰ ਕੀ ਆਈਆਂ। ਟੇਕ ਆਫ ਦੇ ਤਿੰਨ ਸਕਿੰਟ ਦੇ ਵਿੱਚ ਵਿੱਚ ਦੋਵੇਂ ਇੰਜਣ ਉਹ ਬੰਦ ਹੋ ਜਾਂਦੇ ਆ, ਫਿਊਲ ਸਵਿਚ ਆਫ ਹੋ ਜਾਂਦਾ, ਤੇ ਜਿਹੜੇ ਵੇਲੇ ਇਹ ਜਾ ਰਿਹਾ ਜਹਾਜ਼, ਜਿਹੜੇ ਵੇਲੇ ਉੱਡ ਰਿਹਾ, ਉਦੋਂ ਦੋ ਲੱਖ ਤੇਰਾਂ ਹਜ਼ਾਰ ਚਾਰ ਸੌ ਇੱਕ ਕਿਲੋਗ੍ਰਾਮ ਇਹਦਾ ਭਾਰ ਸੀਗਾ, ਸਾਰਾ ਕੁਝ ਵਿੱਚ ਪਾ ਕੇ, ਸਵਾਰੀਆਂ ਦਾ ਭਾਰ, ਲਗੇਜ ਦਾ ਵਿੱਚ ਪਾ ਕੇ, ਬਾਕੀ ਜਿਹੜਾ ਜਹਾਜ਼ ਦਾ ਭਾਰ ਆਪਣਾ ਪਾ ਕੇ ਦੋ ਲੱਖ ਤੇਰਾਂ ਹਜ਼ਾਰ ਚਾਰ ਸੌ ਇੱਕ ਕਿਲੋਗ੍ਰਾਮ ਭਾਰ ਆ। ਇੱਕ ਵੱਜ ਕੇ ਅਠੱਤੀ ਮਿੰਟ ਤੇ ਤੇ ਬਤਾਲੀ ਸਕਿੰਟ ਦੇ ਉੱਤੇ ਜਹਾਜ਼ ਦੀ ਰਫ਼ਤਾਰ ਤਿੰਨ ਸੌ ਤੇਤੀ ਕਿਲੋਮੀਟਰ ਪ੍ਰਤੀ ਘੰਟਾ ਸੀ। ਯਾਨੀ ਕਿ ਇਹਦੇ ਵਿੱਚ ਜੋ ਜੋ ਕੁਝ ਵੀ ਆ ਵੀ ਭਾਈ ਤੇਲ ਕਿੰਨਾ ਚਾਹੀਦਾ, ਉਹ ਵੀ ਪੂਰਾ ਸੀ। ਜਹਾਜ਼ ਦਾ ਜਿਹੜਾ ਜਿੰਨਾ ਵੀ ਸਟਾਫ ਆ, ਉਹ ਸਾਰਾ ਮੈਡੀਕਲੀ ਤੌਰ ਤੇ ਫਿੱਟ ਸੀ। ਇਹਦੀ ਉਚਾਈ ਦੇ ਸੰਬੰਧ ਦੇ ਵਿੱਚ ਜੋ ਹੋਰ ਗੱਲਾਂ, ਉਹ ਸਾਰੀਆਂ ਠੀਕ ਸੀ। ਇਹਦੇ ਵਿੱਚ ਜਹਾਜ਼ ਦੇ ਵਿੱਚ ਤੇਲ ਦੀ ਕਿੰਨੇ ਹਜ਼ਾਰ ਲੀਟਰ, ਕਿੰਨੇ ਲੱਖ ਲੀਟਰ ਜਾਂ ਜੋ ਵੀ ਹੁੰਦਾ, ਇਹ ਮਾਤਰਾ ਵੀ ਬਿਲਕੁਲ ਸਹੀ ਸੀ। ਇਹਦੇ ਵਿੱਚ ਗੜਬੜੀ ਆ ਜਿਹੜੀ ਉਹ ਤਕਨੀਕੀ ਤੌਰ ਦੇ ਉੱਤੇ ਹੋਈ ਆ। ਤੇ ਉਸ ਬੰਦੇ ਨੇ, ਉਸ PILOT ਨੇ ਗੱਲ ਇਹ ਪਹਿਲਾਂ ਹੀ ਕਹਿ ਦਿੱਤੀ ਸੀ, ਜਿਹੜਾ ਕਿ ਦਿੱਲੀ ਤੋਂ ਅਹਿਮਦਾਬਾਦ ਦੇ ਵਿੱਚ ਲੈ ਕੇ ਆਇਆ ਜਹਾਜ਼ ਨੂੰ, ਕਿ ਭਾਈ ਇਹਦੇ ਵਿੱਚ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਮੈਨੂੰ ਇਸ ਗੱਲ ਦਾ ਖਦਸ਼ਾ। ਜੇਕਰ ਉਸ ਵੇਲੇ ਖਦਸ਼ੇ ਨੂੰ ਸਮਝਿਆ ਹੁੰਦਾ, ਜੇਕਰ ਉਸ ਵੇਲੇ ਇਸ ਗੱਲ ਨੂੰ ਪੜ੍ਹਿਆ ਹੁੰਦਾ, ਜੇਕਰ ਇਸ ਗੱਲ ਨੂੰ ਵਿਚਾਰ ਲਿਆ ਹੁੰਦਾ, ਤੇ ਫਿਰ ਇਸ ਜਹਾਜ਼ ਨੂੰ ਅਹਿਮਦਾਬਾਦ ਤੋਂ ਲੰਡਨ ਵਾਸਤੇ ਰਵਾਨਾ ਨਾ ਕੀਤਾ ਜਾਂਦਾ। ਜੇ ਰਵਾਨਾ ਨਾ ਕੀਤਾ ਜਾਂਦਾ ਤਾਂ ਛੇ ਸੌ ਫੁੱਟ ਦੀ ਉਚਾਈ ਤੋਂ ਇਹ ਡਿੱਗਦਾ ਨਾ ਤੇ ਦੋ ਸੌ ਸੱਤਰ ਲੋਕਾਂ ਦੀ ਜ਼ਿੰਦਗੀ ਬਚ ਸਕਦੀ ਸੀ। ਯਾਨੀ ਕਿ ਜੇਕਰ ਇੱਕ ਪਾਸਾ ਇਸ ਖਬਰ ਦਾ ਪਹਿਲਾਂ ਇਹ ਆ ਗਿਆ ਕਿ ਭਾਈ ਪਾਇਲਟਾਂ ਦੇ ਕੋਲੋਂ ਸਵਿਚ ਆਫ ਹੋ ਗਈ, ਫਿਊਲ ਵਾਲੀ ਸਵਿਚ ਆਫ ਹੋ ਗਈ, ਚੱਲਦੇ ਇੰਜਣ ਦੋਵੇਂ ਬੰਦ ਹੋ ਗਏ। ਚੱਲਦਾ ਇੰਜਣ ਇੱਕ ਬੰਦ ਹੋ ਗਿਆ, ਇਹ ਤਾਂ ਬਹੁਤ ਵਾਰੀ ਸੁਣਿਆ। ਚੱਲਦੇ ਇੰਜਣ ਦੋਵੇਂ ਇੱਕਦਮ ਬੰਦ ਹੋ ਗਏ, ਇਹ ਨਹੀਂ ਸੁਣਿਆ ਜਾਂ ਬਹੁਤ ਘੱਟ ਸੁਣਿਆ। ਪਰ ਇੱਥੇ ਦੋਵੇਂ ਇੰਜਣ ਬੰਦ ਹੋਏ, ਜਹਾਜ਼ ਦੀ ਸਵਿਚ ਔਨ ਵੀ ਕੀਤੀ ਗਈ, ਫਿਊਲ ਸਵਿਚ ਔਨ ਵੀ ਕੀਤੀ ਗਈ, ਪਰ ਜਦੋਂ ਤੱਕ ਤੇਲ ਦੀ ਸਪਲਾਈ ਫੇਰ ਜਾਣ ਲੱਗੀ ਉਦੋਂ ਤੱਕ ਤਾਂ ਡਿੱਗ ਪਿਆ। ਜੇ ਕਿਤੇ ਬਹੁਤ ਉਚਾਈ ਤੇ ਹੁੰਦਾ, ਉਹ ਮੰਨ ਲਓ ਕੁਝ ਸਕਿੰਟ ਦਾ ਸਮਾਂ ਵਿੱਚ ਹੋਰ ਹੁੰਦਾ, ਸ਼ਾਇਦ ਉਹ ਮੁੜ ਕੇ ਪ੍ਰਣਾਲੀ ਦੇ ਵਿੱਚ ਰਫ਼ਤਾਰ ਦੇ ਵਿੱਚ ਆ ਜਾਂਦੇ, ਵਰਕਿੰਗ ਦੇ ਵਿੱਚ ਆ ਜਾਂਦੇ, ਪਰ ਇੱਥੇ ਇੰਨਾ ਸਮਾਂ ਵੀ ਨਹੀਂ ਮਿਲਿਆ। ਕਹਿਣ ਦਾ ਭਾਵ ਇਹ ਜੀ ਕਿ ਇਹਦੇ ਵਿੱਚ ਬਹੁਤ ਸਾਰੀਆਂ ਲੁਕੀਆਂ ਹੋਈਆਂ ਗੱਲਾਂ ਹਾਲੇ ਹੋਰ ਹੋਣਗੀਆਂ, ਕਿਉਂਕਿ ਦੋ ਸੌ ਸੱਤਰ ਲੋਕਾਂ ਦੀ ਜ਼ਿੰਦਗੀ ਗਈ ਆ। ਜਿਨ੍ਹਾਂ ਨੇ ਰਿਪੋਰਟ ਤਿਆਰ ਕਰਨੀ ਉਹਨਾਂ ਨੂੰ ਕੀ ਪਰਵਾਹ ਕਿਸੇ ਦੀ, ਐਡੀ ਵੱਡੀ ਜਹਾਜ਼ ਪ੍ਰਣਾਲੀ ਆ, ਉਹਨਾਂ ਨੂੰ ਕੀ ਫਰਕ ਪੈਂਦਾ। ਪਰ ਹਰ ਬੰਦਾ ਆਪਦੇ ਟੱਬਰ ਲਈ ਬਹੁਤ ਕੀਮਤੀ ਹੁੰਦਾ, ਹਰ ਬੰਦੇ ਦੀ ਜ਼ਿੰਦਗੀ ਬਹੁਤ ਕੀਮਤੀ ਹੁੰਦੀ ਆ। ਸੋ ਹੈਰਾਨੀ ਇਸ ਗੱਲ ਦੀ ਆ ਕਿ ਇਹ ਰਿਪੋਰਟ ਪੰਦਰਾਂ ਸਫ਼ਿਆਂ ਦੀ ਪਹਿਲਾਂ ਹੀ ਬਾਹਰ ਕਿਵੇਂ ਆ ਗਈ। ਤੇ ਗਲਤ ਗੱਲ ਨਹੀਂ ਜਿਹੜੀ ਕਿ PILOT ਐਸੋਸੀਏਸ਼ਨ ਨੇ ਗੱਲ ਕਹੀ ਆ ਕਿ ਭਾਈ ਇਹਦੇ ਬਾਰੇ ਮੁਕੰਮਲ ਜਾਣਕਾਰੀ ਆਉਣ ਤੋਂ ਪਹਿਲਾਂ ਬਾਹਰ ਕਿਵੇਂ ਆ ਗਈ ਮੀਡੀਆ 'ਚ, ਤੇ ਜਿਹੜੀ ਰਿਪੋਰਟ ਪੰਦਰਾਂ ਸਫ਼ਿਆਂ ਦੀ ਹੈ ਇਹਦੇ ਥੱਲੇ ਸਾਈਨ ਕਿਸੇ ਨੇ ਕਿਉਂ ਨਹੀਂ ਕੀਤੇ, ਤਾਂ ਇਉਂ ਵੀ ਜਿਵੇਂ ਵੈਸੇ ਹੀ ਕਿਸੇ ਨੇ ਜਾਰੀ ਕਰਤੀ ਹੋਵੇ। ਇਹਦੇ ਵਿੱਚ ਖਦਸ਼ਾ ਵੀ ਪ੍ਰਗਟਾਇਆ ਗਿਆ ਵੀ ਜਹਾਜ਼ਾਂ ਦੇ ਬੇੜੇ ਨੂੰ ਬਚਾਉਣ ਦੇ ਲਈ, ਬੋਇੰਗ ਸੱਤ ਅੱਠ ਸੱਤ ਨੂੰ ਬਚਾਉਣ ਦੇ ਲਈ, ਆਪਦੇ ਗਲੋਂ ਗਲਾਵਾਂ ਲਾਹ ਕੇ ਪਾਇਲਟਾਂ ਦੇ ਗਲ ਦੇ ਵਿੱਚ ਪਾਉਣ ਦੇ ਲਈ ਇਹ ਕੋਸ਼ਿਸ਼ ਕੀਤੀ ਗਈ ਹੋ ਸਕਦੀ ਹੈ। ਤੇ ਸ਼ਾਇਦ ਇਹ ਗੱਲ ਭਾਈ ਸੱਚ ਵੀ ਹੋਵੇ। ਨਵੀਆਂ ਜਾਣਕਾਰੀਆਂ ਕਿਹੜੀਆਂ ਆਉਂਦੀਆਂ ਵਕਤ ਦੱਸੂਗਾ। ਜਿਹੜੇ ਪਰਿਵਾਰਕ ਮੈਂਬਰ ਤੁਰ ਗਏ ਉਹਨਾਂ ਦੇ ਜਜ਼ਬਾਤ ਨੂੰ ਅਸੀਂ ਸਮਝ ਸਕਦੇ ਹਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜਿਨ੍ਹਾਂ ਦੇ ਆਪਣੇ ਤੁਰ ਗਏ ਨਾ, ਉਹਨਾਂ ਦੀ ਪੀੜ ਨੂੰ ਸਮਝਿਆ ਜਾ ਸਕਦਾ। ਇੱਕ ਹੋਰ ਗੱਲ ਦੱਸਦੇ ਹਾਂ, ਇਹਦੇ ਵਿੱਚੋਂ ਸਿਰਫ ਇੱਕ ਬੰਦਾ ਬਚਿਆ ਸੀ ਇੰਗਲੈਂਡ ਵਾਲਾ, ਉਹਦਾ ਵੀ ਭਰਾ ਵਿੱਚ ਸੀ, ਉਹਦੀ ਵੀ ਮੌਤ ਹੋ ਗਈ। ਉਸ ਬੰਦੇ ਦੀ ਹਰ ਰੋਜ਼ ਕਾਉਂਸਲਿੰਗ ਹੁੰਦੀ ਇੰਗਲੈਂਡ ਦੇ ਵਿੱਚ। ਉਸ ਬੰਦੇ ਨੂੰ ਮੈਡੀਸਨ ਤੇ ਲਾ ਦਿੱਤਾ ਗਿਆ। ਉਹ ਬੰਦਾ ਕਿਸੇ ਨੂੰ ਸਹੀ ਉੱਤਰ ਦੇਣ ਤੋਂ ਅਸਮਰੱਥ ਆ। ਉਹ ਮੈਂਟਲੀ ਤੌਰ ਦੇ ਉੱਤੇ ਇੰਨਾ ਪਰੇਸ਼ਾਨ ਹੋ ਚੁੱਕਿਆ, ਉਹਨੇ ਜੋ ਕੁਝ ਦੇਖਿਆ, ਉਹ ਬੰਦਾ ਇਸ ਵੇਲੇ ਤਾਬੇ ਨਹੀਂ ਆ ਰਿਹਾ। ਜਿਹੜਾ ਜਿਉਂਦਾ ਹੈ ਉਹਦੀ ਆਹ ਸਥਿਤੀ ਹੈ, ਜਿਹੜੇ ਮੁੱਕ ਗਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਚੁੱਕੇ ਆ, ਜਿਹੜੇ ਜਿਉਂਦੇ ਆ ਉਹ ਰਿਪੋਰਟਾਂ ਦੇ ਵਿੱਚ ਸਿਆਸਤਾਂ ਕਰ ਰਹੇ ਆ ਤੇ ਕਦੇ ਕੋਈ ਕੁਛ, ਕਦੇ ਕੋਈ ਕੁਛ, ਇਹਦੇ ਉੱਤੇ ਪਰਦਾ ਪਾਉਣ ਦੀ ਸ਼ਾਇਦ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਵੇਹਨੇ ਆਉਂਦੇ ਪਲਾਂ ਦੇ ਵਿੱਚ ਕੀ ਹੁੰਦਾ।